29 ਫਰਵਰੀ ਵਾਲਾ ਦਿਨ ਇੱਕ ਐਸਾ ਸਪੈਸ਼ਲ ਦਿਨ ਹੁੰਦਾ ਵਾ ਕਿ ਜਿਸ ਦਿਨ ਬਹੁਤ ਸਾਰੇ ਲੋਕ ਕਈ ਵਾਰੀ ਅਵੋਇਡ ਕਰਦੇ ਨੇ ਕਿ ਸਾਡੇ ਘਰ ਦੇ ਵਿੱਚ ਖੁਸ਼ੀ ਨਾ ਆਵੇ। ਜੇਕਰ ਖੁਸ਼ੀ ਆਂਦੀ ਹੈ ਤਾਂ ਉਸ ਨੂੰ ਸੈਲੀਬ੍ਰੇਟ ਅਸੀਂ ਪੂਰੇ 4 ਸਾਲ ਬਾਅਦ ਹੀ ਕਰਾਂਗੇ। ਪਰ ਪਰਮਾਤਮਾ ਦੀ ਹੋਣੀ ਅੱਗੇ ਕੋਈ ਨਹੀਂ ਜ਼ੋਰ ਕਿਸੇ ਦਾ ਚੱਲਦਾ। ਜਦੋਂ ਕਿਸੇ ਦੇ ਘਰ ਬੇਬੀ ਹੁੰਦਾ ਵਾ 29 ਫਰਵਰੀ ਵਾਲੇ ਦਿਨ, ਤਾਂ ਫਿਰ ਉਸ ਦਾ ਵੀ ਇੱਕ ਸਪੈਸ਼ਲ ਦਿਨ ਬਣ ਜਾਂਦਾ ਵਾ, ਯਾਨੀ ਕਿ ਉਸ ਦਾ ਜਨਮ ਦਿਨ ਜਿਹੜਾ ਵਾ 4 ਸਾਲ ਬਾਅਦ ਹੀ ਮਨਾਇਆ ਜਾਵੇਗਾ। ਬਟਾਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਖੜੇ ਆ, ਜਿੱਥੇ ਡਾਕਟਰ ਸਾਹਿਬ ਵੱਲੋਂ ਕੇਸ ਕੀਤਾ ਜਾਂਦਾ ਵਾ ਐਮਰਜੈਂਸੀ, ਤੇ ਉਹਨਾਂ ਦੇ ਘਰ ਪਹਿਲਾ ਬੇਬੀ ਹੁੰਦਾ ਵਾ, ਪਹਿਲਾ ਬੱਚਾ ਹੁੰਦਾ ਵਾ 29 ਫਰਵਰੀ ਵਾਲੇ ਦਿਨ। ਹੁਣ ਜਨਮ ਦਿਨ ਉਸ ਬੱਚੇ ਦਾ ਪੂਰੇ 4 ਸਾਲ ਬਾਅਦ ਮਨਾਇਆ ਜਾਏਗਾ। ਤਸਵੀਰਾਂ ਮੈਂ ਜ਼ਰੂਰ ਇੱਕ ਵਾਰੀ ਦਿਖਾ ਦਾਂਗਾ ਆਪਣੇ ਦਰਸ਼ਕਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਮਾਹੌਲ ਆ ਖੁਸ਼ੀ ਦਾ, ਕਿਉਂਕਿ ਪਹਿਲਾ ਬੇਬੀ ਹੈ, ਬੇਟਾ ਹੁੰਦਾ ਵਾ ਤੇ ਪਰਿਵਾਰ ਦੀ ਕਿਤੇ ਝੋਲੀ ਭਰਦੀ ਹੈ ਤੇ ਕਿਤੇ ਨਾ ਕਿਤੇ ਜ਼ਰੂਰ ਉਸ ਵੇਲੇ ਖੁਸ਼ੀ ਦਾ ਮਾਹੌਲ ਬਣਦਾ ਵਾ ਘਰ ਦੇ ਵਿੱਚ। ਭਾਵੇਂ ਬਰਥਡੇ ਬੱਚੇ ਦਾ 4 ਸਾਲ ਬਾਅਦ ਮਨਾਇਆ ਜਾਵੇਗਾ, ਪਰ ਕਿਤੇ ਨਾ ਕਿਤੇ ਜ਼ਰੂਰ ਖੁਸ਼ੀ ਹੈ, ਚਿਹਰਿਆਂ ਤੇ ਰੌਣਕ ਹੈ ਕਿ ਉਹਨਾਂ ਦੇ ਘਰ ਜਿਹੜਾ ਪਹਿਲੀ ਖੁਸ਼ੀ ਆਈ ਆ, ਇੱਕ ਬੇਟਾ ਆਇਆ ਵਾ। ਗੱਲਬਾਤ ਕਰ ਲਾਂਗੇ ਡਾਕਟਰ ਸਾਹਿਬ ਦੇ ਨਾਲ ਕਿ ਕਿਸ ਵੇਲੇ ਆਉਂਦੇ ਨੇ ਤੁਹਾਡੇ ਕੋਲ ਲੈ ਕੇ, ਕਿਉਂਕਿ ਲਗਾਤਾਰ ਟ੍ਰੀਟਮੈਂਟ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਸੀ।
ਇਹ ਆਏ ਸੀ ਕੱਲ ਸ਼ਾਮੀ 5, 5:30 ਵਜੇ, ਇਹ ਕੰਪਲੇਂਟ ਨਾਲ ਕਿ ਸਵੇਰ ਦਾ ਇਹਨਾਂ ਦਾ ਬੇਬੀ ਹਿਲਦਾ ਨਹੀਂ ਪਿਆ, ਠੀਕ ਹੈ, ਤੇ 9th month ਚੱਲਦਾ ਪਿਆ। ਆਪਾਂ ਕਹਿੰਦੇ ਆ ਪੇਸ਼ੈਂਟ ਨੂੰ ਕਿ ਜਦੋਂ ਵੀ 9th month 'ਚ ਇਹ ਪ੍ਰੋਬਲਮ ਆਉਂਦੀ ਹੈ, ਇਮੀਡੀਏਟਲੀ ਤੁਹਾਨੂੰ ਆਉਣਾ, ਕਿਉਂਕਿ ਇਹਦਾ ਮਤਲਬ ਬੱਚਾ ਅੰਦਰ ਤਕਲੀਫ ਵਿੱਚ ਹੈ, ਹੈ ਨਾ, ਕੋਈ ਨਾ ਕੋਈ ਮੁਸ਼ਕਿਲ ਹੈ, ਫਿਰ ਹੀ ਬੱਚਾ ਅਚਾਨਕ ਹਿਲਣਾ ਬੰਦ ਕਰ ਦਿੰਦਾ। ਤੇ ਫਿਰ ਪੇਸ਼ੈਂਟ ਨੂੰ ਸਮਝ ਸੀ ਇਸ ਚੀਜ਼ ਦੀ, ਉਹ ਆ ਗਏ ਤੇ ਆਪਾਂ ਦੇਖਿਆ ਬੇਬੀ ਠੀਕ ਠਾਕ ਹੈ ਤੇ ਕੱਢ ਲਈਏ ਬੱਚਾ, ਨਹੀਂ ਤੇ ਅੰਦਰ ਬੱਚੇ ਨੂੰ ਮੁਸ਼ਕਿਲ ਆ ਸਕਦੀ ਹੈ, ਸਾਹ ਲੈਣ ਦੀ ਦਿੱਕਤ ਆ ਸਕਦੀ ਹੈ, ਬੱਚਾ ਐਡਮਿਟ ਕਰਾਉਣਾ ਪੈ ਸਕਦਾ, ਕੋਈ ਵੀ ਮੁਸ਼ਕਿਲ ਆ ਸਕਦੀ ਹੈ। ਫਿਰ ਆਪਾਂ ਦੇਰ ਰਾਤ, ਕਿਉਂਕਿ ਖਾ ਪੀ ਕੇ ਆਏ ਸੀ ਥੋੜ੍ਹਾ, 3-4 ਘੰਟੇ ਵੇਟ ਕਰਕੇ ਆਪਾਂ ਆਪਰੇਟ ਕਰਤਾ ਤੇ ਬੇਟਾ ਹੋਇਆ ਇਹਨਾਂ ਦਾ। ਹੈਲਦੀ ਹੈ ਬੇਬੀ, ਮਦਰ ਬੇਬੀ ਦੋਨੋਂ ਹੈਲਦੀ ਨੇ, ਦੋਨੋਂ ਠੀਕ ਨੇ, ਦੋਨੋਂ ਤੰਦਰੁਸਤ ਨੇ।
ਅੱਛਾ ਮੈਡਮ, ਤੁਹਾਨੂੰ ਪ੍ਰੋਫੈਸ਼ਨ ਕਰਦਿਆਂ ਕਿੰਨਾ ਸਮਾਂ ਹੋ ਗਿਆ ਹੈ ਲਗਾਤਾਰ?
ਮੈਨੂੰ 12 ਸਾਲ ਹੋ ਗਏ ਨੇ ਤੇ ਇਹ ਤੀਜਾ ਕੇਸ ਹੈ ਲੀਪ ਈਅਰ ਵਿੱਚ, ਮਤਲਬ ਹਰ ਲੀਪ ਈਅਰ ਵਿੱਚ ਇੱਕ ਕੇਸ ਤੇ ਹੋ ਹੀ ਜਾਂਦਾ।
ਆਪਣਾ ਕੇਸ ਵਧਾਉਣ ਵਾਸਤੇ ਤਾਂ ਨਹੀਂ ਕਰ ਦਿੱਤਾ 29 ਫਰਵਰੀ?
ਤੁਹਾਨੂੰ ਮੈਂ ਦੱਸੀ ਕੰਡੀਸ਼ਨ ਹੈ ਨਾ, ਪੇਸ਼ੈਂਟ ਆਪਣਾ ਕੇਸ ਵਧਾਉਣ ਵਾਸਤੇ ਵੀ ਪੇਸ਼ੈਂਟ ਨਹੀਂ ਅਗਰੀ ਕਰਦੇ। ਉਹਨਾਂ ਨੂੰ ਪਤਾ ਸੀ ਐਮਰਜੈਂਸੀ ਹੈ ਤੇ ਕਰਨਾ ਹੀ ਪੈਣਾ, ਤੇ ਇਸ ਕਰਕੇ ਅਗਰੀ ਹੋਏ ਹੋ, ਹੈ ਨਾ, ਵਰਨਾ ਪੇਸ਼ੈਂਟ ਖੁਦ ਵੀ ਨਹੀਂ ਚਾਹੁੰਦੇ ਕਿ ਆਪਾਂ 29 ਨੂੰ ਕੇਸ ਕਰਾਈਏ, ਹੈ ਨਾ।
ਜਿਸ ਤਰੀਕੇ ਨਾਲ ਹੁਣ ਦੇਖਿਆ ਇਹਨਾਂ ਦੇ ਘਰ ਬੇਬੀ ਹੁੰਦਾ ਵਾ, ਪਰ ਉਹਦਾ ਬਰਥਡੇ ਜਿਹੜਾ ਵਾ 4 ਸਾਲ ਬਾਅਦ ਮਨਾਇਆ ਜਾਣਾ।
ਹਾਂ, ਬਟ ਇਹ ਤੇ ਦੇਖੋ ਪਰਮਾਤਮਾ ਦੇ ਹੱਥ ਹੈ ਨਾ, ਡੇਟ ਵਗੈਰਾ ਤੇ ਟਾਈਮ ਤੇ ਉਹਨਾਂ ਨੇ ਡਿਸਾਈਡ ਕੀਤੇ ਦਾ ਹੁੰਦਾ, ਆਪਾਂ ਤਾਂ ਕੁਝ ਨਹੀਂ ਕਰ ਸਕਦੇ।
ਅੱਛਾ ਮੈਮ, ਤੁਹਾਡੇ ਕੋਲ ਲਗਾਤਾਰ ਬਹੁਤ ਸਾਰੇ ਔਰਤਾਂ ਨੇ ਜਿਨ੍ਹਾਂ ਦਾ ਟ੍ਰੀਟਮੈਂਟ ਚੱਲਦਾ ਰਹਿੰਦਾ ਵਾ, ਪਰ ਉਹਨਾਂ ਦੇ ਵਿੱਚ ਕਈਆਂ ਦਾ ਸਮਾਂ ਵੀ ਕੱਲ ਹੋਵੇਗਾ 29 ਫਰਵਰੀ ਨੂੰ, ਪਰ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਅਵੋਇਡ ਕਰਦੇ ਨੇ 29।
ਹਾਂਜੀ, ਆਬਵੀਅਸਲੀ ਕੌਣ ਚਾਹੇਗਾ ਨਾ ਬੱਚੇ ਦਾ ਬੱਚੇ ਦਾ ਬਰਥਡੇ ਹੈ 4 ਸਾਲ ਬਾਅਦ ਮਨੇ, ਕਿਉਂਕਿ ਦੇਖੋ, ਇਹ ਤੇ ਬੱਚਾ ਵੱਡੇ ਹੋ ਕੇ ਕਹੇਗਾ ਕਿ ਤੁਸੀਂ ਜ਼ਬਰਦਸਤੀ ਮੇਰਾ ਬਰਥਡੇ ਉਸ ਦਿਨ ਕਰਾਇਆ ਜਿਸ ਦਿਨ ਹੋਣਾ ਨਹੀਂ, ਹਰ ਸਾਲ ਨਹੀਂ ਹੋ ਸਕਦਾ। ਇਸ ਕਰਕੇ ਤੇ ਸਾਰੇ ਹੀ ਅਵੋਇਡ ਕਰਦੇ ਨੇ 29 ਨੂੰ, ਕਿਉਂਕਿ ਤੁਸੀਂ ਆਪੇ ਸੋਚੋ, ਹੁਣ 4 ਸਾਲ ਬਾਅਦ ਬਰਥਡੇ ਮਨਾਇਆ ਜਾਏਗਾ ਤਾਂ।
ਇੱਕ ਜੇ ਸੋਚਿਆ ਜਾਏ ਸਮੇਂ ਦੇ ਹਿਸਾਬ ਨਾਲ ਇੱਕ ਸਪੈਸ਼ਲ ਡੇਟ ਆ 29 ਫਰਵਰੀ।
ਸਪੈਸ਼ਲ ਡੇਟ ਤੇ ਹੈ ਉਹਦੇ ਲਈ ਜਿਹਦਾ ਆਪਣਾ ਬਰਥਡੇ ਉਸ ਦਿਨ ਨਹੀਂ ਹੁੰਦਾ। ਅਗਲੇ ਪੇਰੈਂਟਸ ਲਈ ਸਪੈਸ਼ਲ ਹੋ ਜਾਏਗਾ, ਬੱਚਾ ਖੁਦ ਫੀਲ ਕਰੇਗਾ ਕਿ ਮੇਰਾ ਕਿਉਂ ਹੁੰਦਾ ਇਸ ਡੇਟ ਨੂੰ, ਠੀਕ ਹੈ ਨਾ? ਚਲੋ ਠੀਕ ਹੈ, anyways, at the end of the day mother baby ਦੋਨੋਂ ਠੀਕ ਨੇ, ਸਾਨੂੰ ਇਹੀ ਚਾਹੀਦਾ ਹੁੰਦਾ। ਡੇਟ ਡਜ਼ਨਟ ਮੈਟਰ, ਬਟ ਹਾਂ ਠੀਕ ਹੈ, ਅਨੋਖੀ ਡੇਟ ਹੈ, ਹੈ ਨਾ? 4 ਸਾਲ ਬਾਅਦ ਆਣੀ ਹੈ ਸਾਲ ਵਿੱਚ, ਹੈ ਨਾ, 4 ਸਾਲਾਂ ਬਾਅਦ।
ਤੇ ਬਿਲਕੁਲ, ਇਹ ਪਰਿਵਾਰਿਕ ਮੈਂਬਰ ਨੇ, ਗੱਲਬਾਤ ਜ਼ਰੂਰ ਕਰ ਲਾਂਗੇ। ਨਾਨੀ ਮੰਮਾ ਨੇ ਗੱਲਬਾਤ ਕਰ ਲੈਣਗੇ। ਗੋਦੀ 'ਚ ਲਿਆ ਬੱਚਾ, ਪਹਿਲਾ ਬੱਚਾ ਸੀ, ਕਿਤੇ ਨਾ ਕਿਤੇ ਖੁਸ਼ੀ ਹੈ ਭਾਵੇਂ 29 ਫਰਵਰੀ ਨੂੰ ਹੋਇਆ।
ਅਸੀਂ ਬਹੁਤ ਖੁਸ਼ ਹਾਂ ਜੀ। ਅਸੀਂ ਹੋ ਸਕਿਆ ਤਾਂ ਅਸੀਂ 28 ਤਰੀਕ ਨੂੰ ਜਾਂ 1 ਮਾਰਚ ਨੂੰ ਹੀ ਇਹਦਾ ਬਰਥਡੇ ਮਨਾਵਾ ਕਰਾਂਗੇ, ਹਰ ਸਾਲ ਮਨਾਵਾ ਕਰਾਂਗੇ।
ਅੱਛਾ, ਗੋਦੀ 'ਚ ਲਿਆ ਵਾ, 4 ਸਾਲ ਬਾਅਦ ਜਨਮ ਦਿਨ ਮਨਾਉਣਾ, ਤੁਸੀਂ ਕਿਹਾ ਹਰ ਸਾਲ ਮਨਾਉਣਾ ਵਾ, ਪਰ ਅਜੀਬ ਨਹੀਂ ਲੱਗੇਗਾ ਫਿਰ ਹਰ ਸਾਲ ਮਨਾਉਂਦੇ ਆ, ਜਦੋਂ ਕਿ ਡੇਟ ਦਾ ਪਤਾ ਆਪਾਂ ਨੂੰ ਕਿ 29 ਫਰਵਰੀ ਨੂੰ ਬਰਥਡੇ?
ਉਸ ਦਿਨ ਅਸੀਂ ਵੱਖਰਾ ਮਨਾ ਲਿਆ ਕਰਾਂਗੇ, 29 ਤਰੀਕ ਨੂੰ ਗ੍ਰੈਂਡ ਬਰਥਡੇ ਮਨਾਵਾਂਗੇ।
ਜੀ ਬਿਲਕੁਲ, ਇਹ ਭੈਣਾਂ ਨਾਲ ਜਿਨ੍ਹਾਂ ਦੇ ਘਰ ਬੇਬੀ ਹੁੰਦਾ ਵਾ, ਪਹਿਲਾ ਬੇਬੀ ਸੀ, ਹਸਬੈਂਡ ਵੀ ਨਾਲ ਆਏ ਨੇ। ਉਧਰ ਆਇਓ ਭਾਜੀ ਤੁਸੀਂ ਉਧਰਲੀ ਸਾਈਡ ਤੇ। ਅੱਛਾ, ਜ਼ਰੂਰ ਗੱਲਬਾਤ ਕਰਨੀ ਚਾਹਾਂਗੇ। ਭੈਣ, ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੈ 29 ਫਰਵਰੀ ਵਾਲੀ।
ਹਾਂਜੀ, ਉਹ ਤੇ ਹੈ ਹੀ ਹੈ। ਖੁਸ਼ੀ ਮਤਲਬ ਇਹ ਵੀ ਹੈ ਕਿ ਥੋੜ੍ਹਾ ਜਿਹਾ ਕਿ ਹਾਂ ਵੀ ਬੱਚੇ ਨੂੰ ਹੋਊਗਾ ਫੀਲ ਕਿ ਫਿਊਚਰ ਦੇ ਵਿੱਚ ਮੇਰਾ 4 ਸਾਲ ਬਾਅਦ ਆਉਂਦਾ ਜਨਮ ਦਿਨ, ਪਰ ਆਪਾਂ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਹਰ ਸਾਲ ਉਹਦਾ ਜਨਮ ਦਿਨ ਦਾ ਮਨਾ ਕੇ ਬੱਚਿਆਂ ਨੂੰ ਸਕੂਲ ਦੇ ਵਿੱਚ ਥੋੜ੍ਹੀ ਬਹੁਤੀ ਹੁੰਦੀ ਹੈ, ਉਹ ਕਰਾਂਗੇ, ਪਰ ਜਿਹੜਾ ਗ੍ਰੈਂਡ ਪਾਰਟੀ ਹੈ ਉਹ ਤਾਂ ਉਹਦੇ ਬਰਥਡੇ ਵਾਲੇ ਦਿਨ ਕਰਾਂਗੇ ਹੀ ਕਰਾਂਗੇ, ਤਾਂ ਕਿ ਬੱਚਾ ਖੁਸ਼ ਰਹੇ, ਬੱਚੇ ਨੂੰ ਐ ਨਾ ਹੋਏ ਕਿ ਮੇਰਾ ਬਰਥਡੇ ਹਰ ਸਾਲ ਨਹੀਂ ਆਉਂਦਾ ਜਾਂ ਹਰ ਸਾਲ ਆਉਂਦਾ।
ਕਿਸੇ ਵੇਲੇ ਨਾ ਹੁੰਦਾ ਵਾ ਕਿ ਆਪਣੇ ਆਪ 'ਚ ਵੀ ਹੁੰਦਾ ਵਾ ਕਿ ਅਸੀਂ ਵੀ ਕੋਈ ਸਪੈਸ਼ਲ ਦਿਨ ਲੱਭੀਏ, ਹੈ ਨਾ, ਜਿਸ ਦਿਨ ਨਵਾਂ ਸਾਲ ਆ ਜੇ, ਫਿਰ ਕੋਸ਼ਿਸ਼ ਹੁੰਦੀ ਹੈ ਕਿ ਜਾਂ 31 ਦਸੰਬਰ ਜਾਂ 1 ਜਨਵਰੀ ਨੂੰ ਜਿਹੜਾ ਬੇਬੀ ਦਾ ਜਨਮ ਹੋਵੇ। ਤੁਸੀਂ ਤਾਂ ਨਹੀਂ ਕੋਈ ਇਹੋ ਜਿਹਾ ਸੋਚਿਆ ਕਿ 29 ਫਰਵਰੀ ਨੂੰ ਇਸ ਦਿਨ ਕੋਈ ਚੂਜ਼ ਕਰੀਏ?
ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਸੀਗਾ। ਈਵਨ ਮੈਂ ਖੁਦ ਲੈ ਕੇ ਚੱਲ ਰਹੀ ਸੀਗੀ ਕਿ ਨਹੀਂ ਯਾਰ, ਅੱਜ ਨਾ ਆਏ, ਅੱਜ ਨਾ ਆਏ, ਅੱਜ ਨਾ ਆਏ, ਬਟ ਜੇਕਰ ਗੋਡ ਦੀ ਵਿਸ਼ ਹੈ ਕਿ ਅੱਜ ਹੀ ਆਉਣਾ ਤਾਂ ਫਿਰ ਆਪਾਂ ਕੁਛ ਨਹੀਂ ਕਰ ਸਕਦੇ ਉੱਥੇ। ਪਰਮਾਤਮਾ ਦੇ ਹੱਥ 'ਚ ਸਭ ਕੁਛ ਹੁੰਦਾ ਬਾਕੀ
ਜਿਸ ਵੇਲੇ ਤੁਹਾਡਾ ਆਪਰੇਟ ਹੁੰਦਾ ਵਾ, ਉਸ ਵੇਲੇ ਮੈਮ ਨੇ ਸਮਝਾਇਆ ਸੀ ਕੁਝ ਕਿ ਰਹਿਣ ਦਿਓ, ਅੱਜ 29 ਫਰਵਰੀ ਹੈ?
ਨਹੀਂ, ਮੈਮ ਨੇ ਪਹਿਲੇ ਹੀ ਦੱਸਿਆ ਸੀਗਾ ਕਿ ਐਮਰਜੈਂਸੀ ਹੈ ਅਤੇ ਫਿਰ ਆਪਾਂ ਨੂੰ ਕਰਨਾ ਹੀ ਪੈਣਾ, ਅਤੇ ਫਿਰ ਮੈਂ ਵੀ ਐਗਰੀ ਸੀਗੀ ਕਿ ਚਲੋ ਹੁਣ ਬੇਬੀ ਅਗਰ ਆਉਣਾ ਚਾਹ ਰਿਹਾ ਤਾਂ ਫਿਰ ਆਪਾਂ ਕੰਟਰੋਲ ਨਹੀਂ ਕਰ ਸਕਦੇ। ਨਾਲੇ ਪਹਿਲੇ ਸਭ ਤੋਂ ਪਹਿਲੇ ਬੱਚਾ ਹੁੰਦਾ ਮਾਂ ਦੇ ਲਈ ਅਤੇ ਬਾਕੀ ਚੀਜ਼ਾਂ ਬਾਅਦ 'ਚ, ਭਾਵੇਂ ਉਹਦਾ 4 ਸਾਲ ਬਾਅਦ ਜਨਮ ਦਿਨ ਕਿਉਂ ਨਾ ਆਏ, ਉਹ ਤਾਂ ਫਿਰ ਬਾਅਦ ਦੀ ਗੱਲਾਂ ਨੇ।
ਪਰ ਇੱਕ ਚੀਜ਼ ਹੈਗੀ ਹੈ ਭੈਣ, ਜਦੋਂ ਬੇਬੀ ਵੱਡਾ ਹੁੰਦਾ ਨਾ, ਸਕੂਲ ਜਾਏਗਾ, ਉਹਨੇ ਇੱਕ ਵਾਰੀ ਮਾਂ ਬਾਪ ਨੂੰ ਜ਼ਰੂਰ ਕਹਿਣਾ ਹੈ ਕਿ ਮੇਰਾ ਬਰਥਡੇ ਮੰਮਾ ਲੇਟ ਕਿਉਂ ਆਉਂਦਾ ਵਾ 4 ਸਾਲ ਬਾਅਦ? ਹਰ ਇੱਕ ਬੱਚੇ ਦਾ 1 ਸਾਲ ਬਾਅਦ ਆਉਂਦਾ।
ਉਹ ਤਾਂ ਹੈ ਹੀ ਹੈ, ਪਰ ਉਹਨੂੰ ਦੱਸਿਆ ਜਾਏਗਾ ਕਿ ਤੂੰ ਬਹੁਤ ਸਪੈਸ਼ਲ ਬੱਚਾ ਸੀਗਾ, ਕਿ ਪਰਮਾਤਮਾ ਵੱਲੋਂ ਤੂੰ ਬਹੁਤ ਸਪੈਸ਼ਲ ਬੱਚਾ ਕਿ ਜਿਹੜਾ ਅੱਜ ਦੇ ਦਿਨ ਜੰਮਿਆ, ਤਾਂ ਕਰਕੇ ਤੇਰਾ ਜਨਮ ਦਿਨ ਗ੍ਰੈਂਡ ਪਾਰਟੀ ਕਰਨ ਵਾਸਤੇ ਆਇਆ ਵਾ, ਤਾਂ ਕਰਕੇ ਤੂੰ 4 ਸਾਲ ਬਾਅਦ ਤੇਰਾ ਜਨਮ ਦਿਨ ਆਉਂਦਾ ਆ।
ਜੀ ਬਿਲਕੁਲ। ਭਾਈ ਸਾਹਿਬ, 4 ਸਾਲ ਬਾਅਦ ਬਰਥਡੇ ਆਣਾ ਬੱਚੇ ਦਾ।
ਹਾਂਜੀ, ਹਾਂਜੀ, ਬੜੀ ਖੁਸ਼ੀ ਹੈ ਜੀ, ਮਤਲਬ 1460 ਦਿਨ ਬਾਅਦ ਆਉਣਾ ਮਤਲਬ।
ਜੀ, ਯਾਨੀ ਕਿ ਕੈਲਕੂਲੇਸ਼ਨ ਦਿਨਾਂ ਦੀ ਵੀ ਕਰਦੇ ਰਹੇ ਹੋ ਨਾਲ?
ਹਾਂਜੀ। ਅਤੇ ਮਤਲਬ ਕਿ ਵੱਖਰੀ ਚੀਜ਼ ਹੋਣੀ, ਹਰ ਸਾਲ ਤਾਂ ਸਾਰੇ ਮਨਾਉਂਦੇ ਹੀ ਹੈ ਅਤੇ ਇੱਕ ਵੱਖਰੀ ਚੀਜ਼ ਹੋਣੀ ਚਾਹੀਦੀ ਹੈ। ਸਾਨੂੰ ਵੈਸੇ ਖੁਸ਼ੀ ਹੈ, ਇੱਕ ਮੈਮੋਰੇਬਲ ਡੇਟ ਹੈਗੀ ਹੈ ਜਿਹੜੀ ਕਿ ਕਿੰਨੀ ਦੇਰ ਬਾਅਦ ਆਉਣੀ, 4 ਸਾਲ ਬਾਅਦ।
ਪਰ ਬੱਚੇ ਨੇ ਵੱਡੇ ਹੋ ਕੇ ਫਿਰ ਪਾਪਾ ਨਾਲ ਹੀ ਲੜਨਾ ਵਾ ਕਿ ਪਾਪਾ, ਮੇਰਾ ਬਰਥਡੇ ਲੇਟ ਕਿਉਂ ਆਉਂਦਾ?
ਕੋਈ ਨਹੀਂ, ਫਿਰ 4 ਗੁਣਾ ਵੱਡਾ ਮਨਾਵਾਂਗੇ ਬਰਥਡੇ, ਫਿਰ ਆਪੇ ਬੱਚਾ ਖੁਸ਼ ਹੋ ਜਾਏਗਾ। ਬਾਕੀ ਖੁਸ਼ੀ ਦੀ ਕਿਹੜੀ ਗੱਲ ਆ, ਜਦੋਂ ਮਰਜ਼ੀ ਮਨਾ ਲਓ, ਮਤਲਬ 1 ਮਾਰਚ ਨੂੰ ਮਨਾ ਲਾਂਗੇ, ਖੁਸ਼ੀ ਹੈ ਤਾਂ ਫਿਰ ਕੋਈ ਨਹੀਂ।
ਜੀ ਬਿਲਕੁਲ, ਇਹ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਖੁਸ਼ੀ ਹੈ, ਚਾਹੇ 4 ਸਾਲ ਬਾਅਦ ਬਰਥਡੇ ਉਹਨਾਂ ਦੇ ਬੇਬੀ ਦਾ ਮਨਾਇਆ ਜਾਵੇਗਾ, ਪਰ ਹਰ ਸਾਲ ਕਹਿੰਦੇ ਮਨਾਇਆ ਜਾਵੇਗਾ। 1 ਮਾਰਚ ਨੂੰ ਜਾਂ ਫਿਰ 28 ਫਰਵਰੀ ਨੂੰ, ਦੋਨਾਂ ਦੇ ਵਿੱਚੋਂ ਇੱਕ ਡੇਟ ਤੇ ਮਨਾਇਆ ਜਾਏਗਾ। 4 ਨੂੰ ਜਿਹੜਾ ਵਾ ਗ੍ਰੈਂਡ ਬਰਥਡੇ ਮਨਾਇਆ ਜਾਵੇਗਾ, ਬੱਚੇ ਨੂੰ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਜਾਵੇਗਾ। ਪਰ 29 ਫਰਵਰੀ ਇੱਕ ਬਹੁਤ ਹੀ ਸਪੈਸ਼ਲ ਅਤੇ ਇੱਕ ਖਾਸ ਦਿਨ ਵਜੋਂ ਜਾਣਿਆ ਜਾਂਦਾ ਵਾ। ਬਹੁਤ ਸਾਰੇ ਲੋਕ ਇਸ ਦਿਨ ਨੂੰ ਅਵਾਇਡ ਵੀ ਕਰਦੇ ਨੇ ਤੇ ਬਹੁਤ ਸਾਰੇ ਲੋਕ ਇਸ ਦਿਨ ਆਪਣਾ ਕੰਮ ਕੋਈ ਖੁਸ਼ੀ ਦਾ ਜ਼ਰੂਰ ਕਰਦੇ ਨੇ, ਕਿਉਂਕਿ ਉਹਨਾਂ ਵਾਸਤੇ ਇੱਕ ਖਾਸ ਦਿਨ ਬਣ ਕੇ ਰਹਿ ਜਾਂਦਾ ਵਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਬਟਾਲਾ।